ਅੱਜ ਜੀ ਜਿਹੜਾ ਪੰਜਾਬ ਦਾ ਦੌਰ ਹੈ, ਇਸ ਟਾਈਮ ਪੰਜਾਬ ਦੀ ਜਿਹੜੀ ਚੋਣਾਂ ਦੀ ਲੜਾਈ ਹੈ, ਆਖਰੀ ਪੜਾਅ ਦੇ ਵਿੱਚ ਪਹੁੰਚ ਚੁੱਕੀ ਹੈ ਤੇ ਜਿਹੜੀ ਇਹ ਮੀਟਿੰਗ ਹੈ ਸਰ ਸ੍ਰੀ ਸ਼੍ਰੀ ਐਨ ਕੇ ਸ਼ਰਮਾ ਜੀ ਦੇ ਹੱਕ ਦੇ ਵਿੱਚ ਅਸੀਂ ਕੀਤੀ ਹੈ ਤੇ ਇੱਥੇ ਹਰ ਭਾਈਚਾਰੇ ਤੋਂ ਲੋਕ ਆਏ ਨੇ। ਅਸੀਂ ਤਾਂ ਕੀਤੀ ਸੀ ਐਸਸੀ ਵਿੰਗ ਦੀ, ਪਰ ਇੱਥੇ ਜਨਰਲ ਭਾਈਚਾਰਾ ਵੀ ਵੱਡੀ ਤਾਦਾਦ ਦੇ ਵਿੱਚ ਪਹੁੰਚਿਆ ਹੈ, ਕਿਉਂਕਿ ਲੋਕ ਐਨ ਕੇ ਸ਼ਰਮਾ ਜੀ ਨੂੰ ਚਾਹੁੰਦੇ ਨੇ ਤੇ ਉਹ ਚਾਹ ਕੇ ਜਿਹੜਾ ਉਹਨਾਂ ਦਾ ਪਿਆਰ ਐਨ ਕੇ ਸ਼ਰਮਾ ਜੀ ਦਾ, ਅਸੀਂ ਜਦ ਵੀ ਕੋਈ ਸੁਨੇਹਾ ਲਾਉਂਦੇ ਹਾਂ, ਉਹ ਪਿਆਰ ਇੰਨਾ ਕੁ ਇੱਥੇ ਉਮੜ ਕੇ ਆਉਂਦਾ ਹੈ ਆਫਿਸ ਦੇ ਵਿੱਚ ਕਿ ਤੁਸੀਂ ਸੋਚ ਨਹੀਂ ਸਕਦੇ। ਲੋਕ ਤਿਆਰ ਬੈਠੇ ਨੇ ਐਨ ਕੇ ਸ਼ਰਮਾ ਜੀ ਨੂੰ ਵੋਟਾਂ ਪਾ ਕੇ ਉਹਨਾਂ ਨੂੰ ਕਾਮਯਾਬ ਕਰਕੇ ਲੋਕ ਸਭਾ ਦੇ ਵਿੱਚ ਭੇਜਣ ਲਈ। ਮੇਰਾ ਸਭ ਤੋਂ ਵੱਡਾ ਮੈਸੇਜ, ਮੇਰੀ ਮੈਸੇਜ ਮੇਰਾ ਕੋਈ ਨਹੀਂ, ਮੇਰੀ ਬੇਨਤੀ ਹੈ ਕਿ ਅੱਜ ਤੋਂ ਜਿੰਨੇ ਦਿਨ ਰਹਿ ਗਏ, ਅਕਾਲੀ ਦਲ ਦਾ ਕੱਲਾ ਕੱਲਾ ਵਰਕਰ ਕੋਲੇ ਸਮਾਂ ਆ ਗਿਆ ਆ। ਜਿਹੜਾ ਇਹ ਸਮਾਂ ਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਤੋਂ ਬਾਅਦ ਇਹ ਪਹਿਲੀ ਇਲੈਕਸ਼ਨ ਆਈ ਹੈ ਜਿਹੜੀ ਵੱਡੀ ਇਲੈਕਸ਼ਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਨੇਤਰਤਵ ਵਿੱਚ ਲੜੀ ਜਾ ਰਹੀ ਹੈ। ਮੈਂ ਸਾਰੇ ਅਕਾਲੀ ਦਲ ਦੇ ਵਰਕਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਆਪਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਜਿੱਥੇ ਵੋਟਾਂ ਪਾ ਕੇ ਬਲ ਦੇਣਾ ਆ ਤੇ ਉਹਨਾਂ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਸਭ ਤੋਂ ਵੱਡੀ ਸ਼ਰਧਾਂਜਲੀ ਵੀ ਦੇਣੀ ਹੈ, ਜਿਹੜੀ ਅਕਾਲੀ ਦਲ ਦੇ ਵਰਕਰਾਂ ਦਾ ਫਰਜ਼ ਵੀ ਬਣਦਾ ਤੇ ਜ਼ਿੰਮੇਵਾਰੀ ਵੀ ਬਣਦੀ ਹੈ। ਐਨ ਕੇ ਸ਼ਰਮਾ ਜੀ ਦੀ ਜਿਹੜੀ ਛਵੀ ਹੈ, ਉਹ ਨਾ ਪੂਰੇ ਹਲਕਿਆਂ ਦੇ ਵਿੱਚ, ਨੌ ਦੇ ਨੌ ਹਲਕਿਆਂ ਦੇ ਵਿੱਚ ਇੰਨੀ ਕੁ ਜ਼ਿਆਦਾ ਪਿਆਰ ਭਰਿਆ ਪਿਆਰ ਨਾਲ ਦੇਖੀ ਜਾ ਰਹੀ ਹੈ ਕਿ ਲੋਕ ਆਪ ਮੁਹਾਰੇ ਹੋ ਕੇ ਉਹਨਾਂ ਨੂੰ ਵੋਟਾਂ ਪਾਉਣ ਨੂੰ ਤਿਆਰ ਖੜੇ ਨੇ ਜੀ।
ਮੀਟਿੰਗ ਬਹੁਤ ਧਾਰਮਿਕ ਵਧੀਆ ਮੀਟਿੰਗ ਹੋਈ ਹੈ। ਬੜਾ ਲੋਕਾਂ ਦੇ ਵਿੱਚ, ਸਾਡੀ ਸੰਗਤ ਦੇ ਵਿੱਚ ਉਤਸ਼ਾਹ ਹੈ। ਇਹ ਐਨ ਕੇ ਸ਼ਰਮਾ ਜਿਹੜਾ ਉਮੀਦਵਾਰ ਮਿਲਿਆ ਹੈ, ਉਹਦੇ ਵਰਗਾ ਮੇਰੇ ਖਿਆਲ ਪਹਿਲਾਂ ਸਾਨੂੰ ਜਾਂ ਬਾਬੂ ਕਬੀਰ ਦਾਸ ਜੀ ਮਿਲੇ ਤੇ ਜਾਂ ਸਾਨੂੰ ਆ ਦੂਜੇ ਵਾਰੀ ਐਨ ਕੇ ਸ਼ਰਮਾ ਮਿਲੇ ਨੇ। ਇਮਾਨਦਾਰ ਵੀ, ਕਿਰਦਾਰ ਵੀ, ਇਹਨਾਂ ਦੇ ਕੰਮ ਦੇਖ ਲਓ। ਉਹ ਜਿਵੇਂ ਕਹਿੰਦੇ ਨੇ ਕੰਮ ਬੋਲਦੇ ਨੇ, ਕੰਮ ਤਾਂ ਸ਼ਰਮੇ ਉਹਨਾਂ ਦੇ ਬੋਲਦੇ ਨੇ, ਠੀਕ ਹੈ। ਜਿਹੜੇ ਕੰਮ ਕੀਤੇ ਨੇ, ਚਾਹੇ ਮੋਹਾਲੀ ਦੇ ਵਿੱਚ ਨੇ, ਚਾਹੇ ਜੀਰਕਪੁਰ ਹੈ, ਚਾਹੇ ਡੇਰਾਬੱਸੀ ਦੇ ਵਿੱਚ ਨੇ, ਉਹ ਇਸ ਕੰਮ ਦੇ ਵਿੱਚ ਉਹ ਦੱਸ ਰਹੇ ਨੇ ਉੱਥੇ ਦੀ ਸੰਗਤ, ਉੱਥੇ ਦੇ ਲੋਕ, ਉੱਥੇ ਦੇ ਵਰਕਰ ਵੀ ਹਾਂ ਐਨ ਕੇ ਸ਼ਰਮਾ ਦਾ ਕਿੰਨਾ ਵਧੀਆ ਨਿੱਘਾ ਸੁਭਾਅ ਏ, ਮਿੱਠੇ ਬੋਲਣੇ ਨੇ।
ਪਟਿਆਲਾ ਤੋਂ ਕਿਵੇਂ ਦੇਖ ਰਹੇ ਨੇ ਸ਼ਰਮਾ ਦੀ ਸਥਿਤੀ ਨੂੰ?
ਪਟਿਆਲਾ ਤੋਂ ਅਸੀਂ ਤਾਂ ਕਹਿੰਦੇ ਵੀ ਬੜੇ ਇੱਥੇ ਜਿਹੜੀ ਹੁਣ ਟੱਕਰ ਹੈ, ਉਹ ਸਿਰਫ ਦੋ ਬੰਦਿਆਂ ਦੀ ਰਹਿ ਗਈ। ਜਿਹੜੀ ਇੰਟੈਲੀਜੈਂਸ ਦੀ ਰਿਪੋਰਟ ਵੀ ਹੈ ਵੀ ਅਕਾਲੀ ਦਲ ਤੇ ਕਾਂਗਰਸ ਦੀ ਟੱਕਰ ਹੈ ਬਸ ਇੱਥੇ।
ਵੋਟਰਾਂ ਨੂੰ ਕੀ ਅਪੀਲ ਕਰ ਰਹੇ ਹੋ?
ਵੋਟਰਾਂ ਨੂੰ ਮੈਂ ਇਹ ਅਪੀਲ ਕਰਦਾ, ਮੈਂ ਤਾਂ ਪੰਜਾਬ 'ਚ ਕਹੂੰਗਾ ਵੀ ਜਿੰਨੇ ਸਾਡੇ ਅਹੁਦੇਦਾਰ ਬਣੇ ਫਿਰਦੇ ਨੇ, ਔਰ ਉਹਦੇ ਪਿੰਡ ਦੇ ਵਿੱਚੋਂ ਜੇ ਕੋਈ ਉਹਦੇ ਪਿੰਡ 'ਚੋਂ ਹਾਰ ਹੁੰਦੀ ਹੈ ਤਾਂ ਉਹਨੂੰ ਕੋਈ ਅਹੁਦੇ 'ਤੇ ਰਹਿਣ ਦਾ ਹੱਕਦਾਰ ਨਹੀਂ ਹੈਗਾ, ਉਹਨੂੰ ਅਹੁਦਾ ਦੇਣਾ ਛੱਡ ਦੇਣਾ ਚਾਹੀਦਾ ਉਸੇ ਟਾਈਮ।
ਅਸੀਂ ਤਾਂ ਦਿਨ ਰਾਤ ਐਨ ਤਨਦੇਹੀ ਨਾਲ ਐਨ ਕੇ ਸ਼ਰਮਾ ਖਾਤਰ ਦਿਨ ਰਾਤ ਇੱਕ ਕਰ ਦਿਆਂਗੇ, ਤਨੋਂ ਮਨੋਂ ਪੂਰੀ ਉਹਦੀ ਜਦੋਂ ਆਪਦੀ ਮਦਦ ਕਰ ਰਹੇ ਹਾਂ।
ਤਾਂ ਇੱਕੇ ਰਹਿ ਗਿਆ ਬੰਦਾ ਕਹਿੰਦੇ ਆ ਕੇ ਇੱਕ ਮਿੰਟ
ਜਿਹੜੀ ਅੱਜ ਦੀ ਮੀਟਿੰਗ ਬਬਲੂ ਖੋਰੇ ਦਫ਼ਤਰ ਦੇ ਵਿੱਚ ਬੁਲਾਈ ਗਈ ਸੀ ਤੇ ਐਸਸੀ ਭਾਈਚਾਰੇ ਦੀ ਬੁਲਾਈ ਗਈ ਸੀ, ਤੇ ਇਸ ਦੇ ਵਿੱਚ ਜਨਰਲ ਵਰਗ ਦੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨ ਆਪ ਮੁਹਾਰੇ ਪਹੁੰਚੇ ਨੇ ਔਰ ਅਸੀਂ ਬੇਨਤੀ ਕੀਤੀ ਹੈ ਸਾਰੇ ਬੰਦੇ ਵਰਕਰਾਂ ਨੂੰ, ਲੀਡਰਾਂ ਨੂੰ ਵੀ, ਆਪਾਂ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ, ਇਕੱਲੇ ਇਕੱਲੇ ਵੋਟ ਕੋਲੇ ਪਹੁੰਚ ਕਰਕੇ ਇੱਕ ਇੱਕ ਵੋਟ ਆ ਜਿਹੜੀ ਐਨ ਕੇ ਸ਼ਰਮਾ ਜੀ ਨੂੰ ਪਾ ਕੇ ਆਪਾਂ ਨੇ ਜਿਤਾ ਕੇ ਭੇਜਣਾ ਹੈ।
ਆ ਜਾ ਅੰਮ੍ਰਿਤਪਾਲ ਆ ਕਾਕੇ ਕੋਲ।
ਸੋ ਇਸ ਕਰਕੇ ਮੀਟਿੰਗ ਕੀਤੀ ਗਈ ਸੀ।
ਇਹ ਮੀਟਿੰਗ ਤਾਂ SC ਵਿੰਗ ਨੇ ਬੁਲਾਈ ਤੀ, ਪਰ ਇੱਥੇ ਜਨਰਲ ਭਾਈਚਾਰਾ ਵੀ ਸਾਡਾ ਬਹੁਤ ਜ਼ਿਆਦਾ ਆ ਆਪ ਮਹਾਰੇ ਇਕੱਠਾ ਹੋਇਆ।
ਆਪ ਮੁਹਾਰੇ, ਆਪ ਮੁਹਾਰੇ।
ਠੀਕ ਹੈ, ਅਸੀਂ ਤਾਂ ਐਨ ਕੇ ਸ਼ਰਮੇ ਦੇ ਹੱਕ ਦੇ ਵਿੱਚ ਇਹ ਮੀਟਿੰਗ ਕਰੀ ਆ। ਜਿਹੜੇ ਵੀ ਸਾਡੇ ਬੰਦੇ ਨੂੰ ਨਹੀਂ ਵੀ ਮੈਸੇਜ ਪਹੁੰਚਿਆ, ਅੱਜ ਮੇਨ ਮੇਨ ਬੰਦੇ ਬੁਲਾਏ ਗਏ ਨੇ, ਉਹਨਾਂ ਨੂੰ ਬੁਲਾ ਕੇ ਕਿਹਾ ਵੀ ਪਿੰਡ ਪਿੰਡ 'ਚ ਜਾ ਕੇ, ਘਰ ਘਰ ਜਾ ਕੇ, ਗਲੀ ਗਲੀ ਜਾ ਕੇ ਪੂਰਾ ਪ੍ਰਚਾਰ ਕਰਨਾ, ਕੱਲੇ ਕੱਲੇ ਵੋਟਰ ਕੋਲੇ ਜਾ ਕੇ ਬੇਨਤੀ ਕਰਨੀ ਆ। ਐਨ ਕੇ ਸ਼ਰਮੇ ਨੂੰ ਅਸੀਂ ਆਉਣ ਵਾਲੀ ਇੱਕ ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾ।